दोस्तों, आगे हम ये वीडियो क्लिप को पूरा देखेंगे। पहले मैं आप सभी को बता देना चाहता हूं कि पिछले दिनों में जब मसीह विरोधियों के मसीह लोगों ने पुतले साड़े थे, उनमें से एक पुतला किसी शरारती अनसर ने sidhu moosewala की माता का पिक्चर लगा दिया, जिसको लेकर मसीह लोगों ने Sidhu moosewala के माता पिता के घर में जाकर उनको सारी घटना की खबर बताई और उन्होंने उनका बहुत ही सत्कार किया। जैसे कि आप सभी जानते हैं कि प्रभु यीशु मसीह के लोग कभी किसी को ठेस नहीं पहुंचाते। प्रभु यीशु मसीह के लोग सभी को प्यार बताते हैं, जैसे कि प्रभु यीशु मसीह ने सभी से प्यार करने के लिए बताया है और मसीह लोग सभी से प्यार करते हैं। आइए हम इस वीडियो क्लिप को पूरा देखते हैं, जहां पर मसीह लोग और Sidhu moosewala के माता पिता ने सभी को इस घटना के बारे में बताया है और उन्होंने बताया कि कोई भी आगे टिप्पणी ना करे, क्योंकि ये बैठकर मसला सुलझाया गया है। आइए हम इस वीडियो क्लिप को पूरा देखते हैं।
ਸਾਰੇ ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਮੈਂ ਅੱਜ ਖੜਾ ਹਾਂ ਜੀ ਪਿੰਡ ਮੂਸੇਵਾਲਾ 'ਚ ਸਾਡੇ ਬਹੁਤ ਸਤਿਕਾਰਯੋਗ ਬਾਈ ਸ਼ੁਭ ਜੀ ਦੇ ਘਰ ਔਰ ਸਾਡੇ ਸਤਿਕਾਰਯੋਗ ਪਿਤਾ ਜੀ ਬਲਪਾਲ ਸਿੰਘ ਜੀ ਔਰ ਮਾਤਾ ਚਰਨ ਕੌਰ ਜੀ ਦੇ ਅਸੀਂ ਗ੍ਰਹਿ ਵਿੱਚ ਪਹੁੰਚੇ ਹਾਂ। ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖ ਕੇ ਇੱਕ ਮਾਤਾ ਚਰਨ ਕੌਰ ਜੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ, ਕਿਉਂਕਿ ਉਹ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉੱਥੋਂ ਉਸ ਵਕਤ ਲਾਹ ਲਈ ਗਈ ਸੀਗੀ। ਤੋ ਇਹ ਇੱਕ ਜਿਹੜੀ ਟੀਆਰਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ, ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੋ ਸਕਦੀ ਹੈ, ਇਸ ਲਈ ਅਸੀਂ ਇਹਨਾਂ ਦੇ ਕੋਲ ਪਰਸਨਲੀ ਅੱਜ ਇਹਨਾਂ ਦੀ ਰਿਹਾਇਸ਼ ਤੇ ਪਹੁੰਚ ਗਏ ਹਾਂ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਮੈਂ ਕੋਆਰਡੀਨੇਟਰ ਬੰਡੀ ਅਜਨਾਲਾ, ਮੈਂ ਅੱਜ ਇਹਨਾਂ ਨਾਲ ਬੈਠ ਕੇ ਸਾਰੇ ਆਪਾਂ ਵਿਸ਼ੇ ਤੇ ਇਹਨਾਂ ਨੂੰ ਸਾਰਾ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਆ। ਪੂਰੇ Punjab ਦੇ ਵਿੱਚ ਪੁਤਲੇ ਫੂਕੇ ਗਏ ਸੀਗੇ, ਲੇਕਿਨ ਜਲੰਧਰ ਦੇ ਵਿੱਚ ਜਿਹੜੇ ਤਿੰਨ ਪੁਤਲੇ ਬਣੇ, ਕਿਸੇ ਸ਼ਰਾਰਤੀ ਬੰਦੇ ਨੇ ਇਹ ਕੰਮ ਕੀਤਾ। ਲੇਕਿਨ ਸਾਡੇ ਪ੍ਰਧਾਨ ਜੀ ਜਿਹੜੇ ਸੂਰਜ ਜੀ ਆ, ਉਹ ਸਾਡੇ ਨਾਲ ਆਏ ਆ ਜਲੰਧਰ ਤੋਂ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਔਰ ਜਿਹੜੀ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਹਾਂ, ਕਿਉਂਕਿ ਅਸੀਂ ਸੜਨ ਨਹੀਂ ਦਿੱਤੀ, ਉਹ ਪੁਤਲਾ ਵੀ ਨਹੀਂ ਸਾੜਿਆ ਗਿਆ। ਮੈਂ ਜਿੰਨੇ ਵੀ ਸਾਡੇ ਅਹ, ਮ- ਸਿੱਧੂ ਬਾਈ ਦੇ ਫਾਲੋਅਰਸ ਨੇ, ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਿਕਾਰ ਆ ਉਹ ਬਰਕਰਾਰ ਆ। ਔਰ ਮਾਤਾ ਅਸੀਂ ਇਹਨਾਂ ਦੋਨਾਂ ਜਣਿਆਂ ਦਾ ਬਹੁਤ ਆਦਰ ਦਿਲੋਂ ਕਰਦੇ ਆ, ਕਿਉਂਕਿ ਸਾਡੇ ਮਸੀਹ ਲੋਕ ਵੀ ਜਿਹੜੇ ਆ ਉਹ ਬਾਈ ਦੇ ਬਹੁਤ ਫੈਨ ਨੇ ਔਰ ਅਸੀਂ ਆਪ ਇਸ ਜਗ੍ਹਾ ਤੇ ਆਉਂਦੇ ਰਹੇ ਹਾਂ ਜਦੋਂ ਵੀ ਅਹ, ਉਹਨਾਂ ਦੇ ਭੋਗ ਤੇ ਜਾਂ ਜਿਸ ਤਰ੍ਹਾਂ ਵੀ ਸਾਨੂੰ ਮੌਕਾ ਮਿਲਿਆ। ਜਿੰਨੀਆਂ ਸਾਰੀਆਂ ਗੱਲਾਂ ਬਾਤਾਂ ਅਸੀਂ ਡਿਸਕਸ ਕਰ ਲਈਆਂ ਔਰ ਇਹਨਾਂ ਦੇ ਕੋਲੋਂ ਅਸੀਂ ਉਸ ਚੀਜ਼ ਦਾ ਮਹਿਸੂਸ ਵੀ ਕਰ ਲਿਆ ਵਾ। ਸੋ ਮੈਂ ਭਾਊ ਬਲਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਦੋ ਸ਼ਬਦ ਜਿਹੜੇ ਆ ਉਸ ਮੌਕੇ ਤੇ ਜ਼ਰੂਰ ਕਹੇ।
ਅੰਕਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਸਾਰੇ ਅਹੁਦੇਦਾਰਾਂ ਦਾ ਇੱਥੇ ਪਹੁੰਚਣ ਦੇ ਉੱਤੇ ਦਿਲੋਂ ਸਨਮਾਨ ਕਰਦਾ। ਪਿਛਲੇ ਦਿਨੀ ਜੋ ਫੋਟੋ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਖੜਾ ਹੋਇਆ ਸੀਗਾ, ਤਾਂ ਸਾਰਿਆਂ ਨੇ ਬਹਿ ਕੇ ਇਸ ਗੱਲ ਤੇ ਸੋਚ ਵਿਚਾਰ ਨਾਲ ਇੱਕ ਸਹੀ ਫੈਸਲਾ ਇਹ ਲਿਆ ਵੀ ਜਿਹੜੀ ਇਹ ਕੰਟਰੋਵਰਸੀ ਇਹਨੂੰ ਖਤਮ ਕੀਤਾ ਜਾਵੇ, ਕਿਉਂਕਿ ਦੋਵੇਂ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਨਫ਼ਰਤ ਵਾਲੀ ਜਾਂ ਕਿਸੇ ਜਿਹੜਾ ਮਸੀਹ ਭਾਈਚਾਰੇ ਦੇ ਪ੍ਰਤੀ ਸਤਿਕਾਰ ਹੈ, ਤਾਂ ਇਹ ਕਿਤੇ ਨਾ ਕਿਤੇ ਮਿਸਟੇਕ ਹੋਈ, ਉਹਦਾ ਕਰਕੇ ਫੋਟੋ ਦਾ ਵਿਵਾਦ ਜਿਹੜਾ ਸਾਹਮਣੇ ਆ ਗਿਆ। ਤਾਂ ਅਸੀਂ ਇਸ ਚੀਜ਼ ਤੇ ਇਹਨੂੰ ਰੋਕਣਾ ਚਾਹੁੰਦੇ ਹਾਂ ਸਾਰੇ। ਇਸ ਤੋਂ ਪਹਿਲਾਂ ਜੋ ਵੀ ਹੋ ਗਿਆ ਠੀਕ ਹੈ, ਪਰੰਤੂ ਅੱਜ ਤੋਂ ਬਾਅਦ ਮੈਂ ਸਾਰੇ ਪੁੱਤ ਨੂੰ ਚਾਹੁਣ ਵਾਲੇ, ਸਿੱਧੂ ਪਰਿਵਾਰ ਨੂੰ ਚਾਹੁਣ ਵਾਲੇ ਸਾਰੇ ਬੱਚਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਵਿਸ਼ੇ ਦੇ ਉੱਤੇ ਕੋਈ ਵੀ ਭੜਕਾਹਟ ਵਾਲੀ ਗੱਲ ਨਾ ਕੀਤੀ ਜਾਵੇ। ਇਹਨੂੰ ਬਹਿ ਕੇ ਸਾਰੀ ਚੀਜ਼ ਨੂੰ ਹੱਲ ਕਰ ਲਿਆ ਗਿਆ। ਔਰ ਸਾਰੇ ਜਿੰਨੇ ਕ੍ਰਿਸਚੀਅਨ ਮਸੀਹ ਭਾਈਚਾਰੇ ਦੇ ਆਗੂ ਦਾ ਮੈਂ ਇੱਥੇ ਉਹਦੇ ਫਿਰ ਤੋਂ ਇੱਕ ਵਾਰ welcome ਕਹਿਣਾ, ਜੀ ਆਇਆਂ ਕਹਿਣਾ ਤੇ ਸਤਿ ਸ਼੍ਰੀ ਅਕਾਲ।